ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਕਾਟਨ ਦੇ ਡਿਜ਼ਾਈਨਰ ਸੂਟ ਲੈ ਕੇ ਆਏ ਜੀ। ਬੜੇ ਪਿਆਰੇ ਲੇਸਿਸ ਦੀ ਡਿਜ਼ਾਈਨਿੰਗ ਰਹੂਗੀ ਸਾਰੇ ਸੂਟਾਂ ਤੇ। ਵੀ ਕਹਿਣ ਦਾ ਮਤਲਬ ਹੈ ਬੁਟੀਕ ਸਟਾਈਲ ਦੇ ਵਿੱਚ ਡਿਜ਼ਾਈਨਰ ਸੂਟ ਹੋਣਗੇ। ਤੁਹਾਨੂੰ ਕੋਈ ਵੀ ਡਿਜ਼ਾਈਨਿੰਗ ਆਪ ਕਰਾਉਣ ਦੀ ਲੋੜ ਨਹੀਂ ਹੈਗੀ, ਬਸ ਤੁਸੀਂ ਸਟਿਚ ਕਰਾ ਕੇ ਵੀਅਰ ਕਰਨੇ ਆ ਜੀ। ਬੜੀ ਪਿਆਰੀ ਕਲੈਕਸ਼ਨ ਹੈ। ਪ੍ਰਾਈਸ ਸੂਟਾਂ ਦੇ ਮੈਂ ਨਾਲ ਦੀ ਨਾਲ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖਿਆ ਤਾਂ ਪਲੀਜ਼ ਤੁਸੀਂ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਹੈ ਜਿਹੜੀ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਕੋਰੀਅਰ ਚਾਰਜਿਸ ਹੈ ਉਹ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ। ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਆ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ। ਬਾਕੀ ਜਦ ਤੁਸੀਂ ਆਨਲਾਈਨ ਸੂਟ ਬੁੱਕ ਕਰਾਉਣਾ ਹੈ ਤਾਂ ਤੁਹਾਨੂੰ ਆਨਲਾਈਨ ਹੀ ਪੇਮੈਂਟ ਕਰਾਉਣੀ ਪੈਣੀ ਹੈ। ਜਿਨ੍ਹਾਂ ਨੇ ਵੈਸੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ ਤਾਂ ਤੁਸੀਂ ਕੈਸ਼ ਪੇਮੈਂਟ ਦੇ ਨਾਲ ਜਿੰਨੀ ਮਰਜ਼ੀ ਸ਼ਾਪਿੰਗ ਕਰ ਸਕਦੇ ਹੋ ਜੀ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਪਾਉਣੀ ਪੈਣੀ ਹੈ ਜੀ। ਤੇ ਬੜੀ ਪਿਆਰੀ ਕਲੈਕਸ਼ਨ ਰਹਿਣੀ ਹੈ ਅੱਜ ਦੀ। ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਦੇਖੋ, ਪਰਪਲ ਕਲਰ ਦੇ ਵਿੱਚ ਹੈ ਜੀ, ਕੋਈ ਲਾਈਨਿੰਗ ਨਹੀਂ ਲੱਗਣੀ। ਪਹਿਲੀ ਗੱਲ, ਅੱਜ ਜਿੰਨੇ ਸੂਟ ਤੁਹਾਨੂੰ ਦਿਖਾਵਾਂਗੇ ਵਿਦਆਊਟ ਲਾਈਨਿੰਗ ਸੂਟ ਬਣਨਗੇ। ਤੇ ਬੜੇ ਪਿਆਰੇ ਡਾਰਕ ਕਲਰ, ਲਾਈਟ ਕਲਰ, ਹਰ ਇੱਕ ਤਰ੍ਹਾਂ ਦੇ ਆਪਾਂ ਸੂਟ ਲੈ ਕੇ ਆਏ, ਬੜੇ ਸੋਹਣੇ। ਇਹ ਦੇਖੋ, ਨੈਕ ਤੇ ਬੜੀ ਪਿਆਰੀ ਲੇਸਿਸ ਦੀ ਡਿਜ਼ਾਈਨਿੰਗ, ਪ੍ਰੋਪਰ ਸੂਟਾਂ ਤੇ ਡਿਜ਼ਾਈਨਿੰਗ ਹੋਈ ਹੈ। ਦੁਪੱਟੇ ਫੁੱਲ ਰੈਡੀ। ਦੇਖੋ, ਲੇਸਿਸ ਦੀ ਡਿਜ਼ਾਈਨਿੰਗ ਦੇ ਨਾਲ ਘੇਰੇ ਤੇ ਵੀ ਬੜੀ ਪਿਆਰੀ ਲੇਸ ਹੈ। ਤੇ ਬੈਕ ਤੇ ਜਿਵੇਂ ਆਪਾਂ ਸਲੀਵਸ ਕੱਢਣੀਆਂ ਹੁੰਦੀਆਂ, ਐਕਸਟਰਾ ਫੈਬਰਿਕ ਦਿੱਤਾ ਹੋਇਆ ਸਾਈਡ ਤੇ। ਪਰਪਲ ਕਲਰ ਦੇ ਵਿੱਚ ਹੈ ਜੀ ਇਹ ਸੂਟ। ਤੇ ਨਾਲ ਹੈਗੀ ਇਹਦੇ ਕਰੀਮ ਰੰਗ ਦੀ ਬਾਟਮ ਹੈ। ਤੇ ਬੜਾ ਪਿਆਰਾ ਮਲਮਲ ਕਾਟਨ ਦਾ ਦੁਪੱਟਾ ਲੇਸਿਸ ਦੀ ਡਿਜ਼ਾਈਨਿੰਗ ਦੇ ਨਾਲ। ਦੁਪੱਟਾ ਦੇਖੋ ਕਿੰਨਾ ਪਿਆਰਾ ਹੈ। ਫੋਰ ਸਾਈਡ ਵੀ ਚੌੜੀ ਲੇਸ ਲੱਗੀ ਹੋਈ ਹੈ ਤੇ ਵਿੱਚ ਵੀ ਜੁਆਇੰਟਰ ਲੇਸ ਪਾ ਕੇ, ਸ਼ਰਟ ਦੇ ਨਾਲ ਦਾ ਪੀਸ ਪਾ ਕੇ ਬੜੀ ਪਿਆਰੀ ਡਿਜ਼ਾਈਨਿੰਗ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਦੇਖੋ ਕਿੰਨਾ ਪਿਆਰਾ ਸੂਟ ਹੈ।
ਦੋ ਹਜ਼ਾਰ ਪ੍ਰਾਈਸ ਹੈ ਜੀ, ਦੋ ਹਜ਼ਾਰ ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਪਹਿਲਾ ਸੂਟ। ਸੂਟ ਕਾਫੀ ਆਪਣੇ ਕੋਲ, ਥੋੜਾ ਜਲਦੀ ਜਲਦੀ ਅੱਜ ਵੀਡੀਓ ਦਿਖਾਵਾਂਗੇ ਕਿਉਂਕਿ ਫਿਰ ਕਾਫੀ ਲੰਬੀ ਹੋ ਜਾਂਦੀ ਹੈ। ਇਹਦੇ ਵਿੱਚ ਹੀ ਆਪਣੇ ਕੋਲ ਸੇਮ ਦੇ ਵਿੱਚ ਹੀ ਹੈਗਾ ਇੱਕ ਕਲਰ ਹੋਰ, ਪ੍ਰਿੰਟ ਅਲੱਗ ਸੇਮ ਹੀ ਹੈ, ਸੇਮ ਪ੍ਰਿੰਟ ਦੇ ਵਿੱਚ ਹੈ ਜੀ ਇਹ। ਨੈਕ ਤੇ ਲੇਸਿਸ ਦੀ ਡਿਜ਼ਾਈਨਿੰਗ ਹੈ ਸਾਰੀ ਸ਼ਰਟ ਤੇ, ਘੇਰੇ ਤੇ ਵੀ ਅਲੱਗ ਤੋਂ ਦਿੱਤੀਆਂ ਹੋਈਆਂ ਸਲੀਵਸ ਦੇ ਸਾਈਡ ਤੇ ਅਲੱਗ ਤੋਂ ਦਿੱਤੀਆਂ ਹੋਈਆਂ ਸਲੀਵਸ। ਕੋਈ ਸਲੀਵ ਦਾ ਇਸ਼ੂ ਨਹੀਂ ਹੈਗਾ, ਜਿੰਨਾ ਮਰਜ਼ੀ ਘੇਰਾ ਤੁਸੀਂ ਫਰੰਟ ਤੋਂ ਰੱਖ ਸਕਦੇ ਹੋ। ਕਰੀਮ ਬਾਟਮ ਹੈ ਨਾਲ ਤੇ ਕਰੀਮ ਤੇ ਸ਼ਰਟ ਦੇ ਨਾਲ ਦਾ ਪੈਚ ਲਗਾ ਕੇ ਫੁੱਲ ਰੈਡੀ ਦੁਪੱਟਾ, ਇਹ ਦੇਖੋ ਲੇਸਿਸ ਦੀ ਡਿਜ਼ਾਈਨਿੰਗ ਦੇ ਨਾਲ। ਦੋ ਹਜ਼ਾਰ ਪ੍ਰਾਈਸ ਹੈ ਜੀ, ਦੋ ਹਜ਼ਾਰ ਪ੍ਰਾਈਸ ਦੇ ਨਾਲ ਇਹ ਅੱਜ ਦੇ ਆਪਣੇ ਇਹ ਦੋ ਸੂਟ ਮੈਂ ਤੁਹਾਨੂੰ ਇੱਕ ਡਿਜ਼ਾਈਨਿੰਗ 'ਚ ਦਿਖਾਏ ਆ। ਪ੍ਰਾਈਸ ਹੈਗਾ ਦੋ ਹਜ਼ਾਰ, ਠੀਕ ਹੈ, ਦੋ ਹਜ਼ਾਰ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਨੈਕਸਟ ਡਿਜ਼ਾਈਨਿੰਗ ਸ਼ੁਰੂ ਕਰਦੇ ਹਾਂ, ਥੋੜਾ ਹੁਣ ਲਾਈਟ ਕਲਰ ਦੇ ਵਿੱਚ ਸ਼ੁਰੂ ਕਰਾਂਗੇ ਕਿਉਂਕਿ ਹਰ ਇੱਕ ਤਰ੍ਹਾਂ ਦੇ ਲਾਈਟ ਡਾਰਕ ਆਪਾਂ ਹਰ ਇੱਕ ਤਰ੍ਹਾਂ ਦੇ ਅੱਜ ਸੂਟ ਦਿਖਾਵਾਂਗੇ ਤੁਹਾਨੂੰ। ਇਹ ਦੇਖੋ ਬੜਾ ਸੋਹਣਾ ਲੀਲਨ ਦੇ ਵਿੱਚ ਸ਼ਰਟ ਹੈ ਪੂਰੇ। ਅੱਜ ਜਿੰਨੀ ਵੀਡੀਓ ਕਿਸੇ ਨੂੰ ਲਾਈਨਿੰਗ ਦੀ ਲੋੜ ਨਹੀਂ ਹੈਗੀ ਸੂਟਾਂ ਨੂੰ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਕਲਰ ਦੇਖੋ ਸੂਟ ਦਾ ਕਿੰਨਾ ਸੋਹਣਾ, ਨੈਕ ਫੁੱਲ ਰੈਡੀ ਹੈ ਬਟਨਸ ਦੀ ਡਿਜ਼ਾਈਨਿੰਗ ਦੇ ਨਾਲ, ਲੇਸਿਸ ਦੀ ਡਿਜ਼ਾਈਨਿੰਗ ਦੇ ਨਾਲ ਤੇ ਸੈਂਟਰ ਪੈਨਲ ਡਿਜ਼ਾਈਨ ਦੇ ਨਾਲ ਲੇਸ ਲੱਗੀ ਹੋਈ ਹੈ। ਦੇਖੋ ਕਿੰਨੀ ਪਿਆਰੀ, ਤੇ ਘੇਰੇ ਤੇ ਵੀ ਲੇਸਿਸ ਦੀ ਡਿਜ਼ਾਈਨਿੰਗ ਹੈ ਬਹੁਤ ਪਿਆਰੀ। ਫੈਬਰਿਕ ਦੀ ਫੁੱਲ ਗਰੰਟੀ ਹੈ ਜੀ, ਬਹੁਤ ਫਾਈਨ ਫੈਬਰਿਕ ਦੇ ਵਿੱਚ। ਤੇ ਇਸ ਦੇ ਨਾਲ ਹੈਗੀ ਹੈ ਚਿਕਨ ਬਾਟਮ, ਚਿਕਨ ਬਾਟਮ ਦੇ ਵਿੱਚ ਸੂਟ ਹੈ ਇਹ। ਇਹ ਬਾਟਮ ਆ ਗਈ ਤੇ ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ, ਆਫ ਵਾਈਟ ਦੇ ਵਿੱਚ ਸਾਰੇ ਦੁਪੱਟੇ ਤੇ ਵਰਕ ਹੈ। ਪੂਰਾ ਢਾਈ ਮੀਟਰ ਦਾ ਦੁਪੱਟਾ ਰਹਿਣਾ, ਦੁਪੱਟੇ ਦੇ ਵਿੱਚ ਸਾਰੇ ਚ ਵਰਕ ਹੈ ਜੀ ਇਹ। ਤੇ ਫੋਰ ਸਾਈਡ ਸੂਟ ਦੇ ਨਾਲ ਦੀ ਪੱਟੀ ਲੱਗੀ ਹੋਈ ਹੈ ਤੇ ਬਰੀਕ ਕਰੋਸ਼ੀਆ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਬਹੁਤ ਪਿਆਰਾ ਸੂਟ, ਇਹ ਲੁੱਕ ਆ ਜਾਣੀ ਦੇਖੋ ਸੂਟ ਦੀ। ਗਰਮੀਆਂ ਦੇ ਵਿੱਚ ਐਵੇਂ ਦੇ ਸੂਟ ਸੋਹਣੇ ਲੱਗਦੇ ਆ, ਡਿਜ਼ਾਈਨਰ ਸੂਟ। ਸਤਾਈ ਸੌ ਪ੍ਰਾਈਸ ਹੈ ਜੀ, ਸਤਾਈ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਅੱਜ ਦਾ ਇਹ ਵਾਲਾ ਸੂਟ। ਹੁਣ ਇਹਦੇ ਵਿੱਚ ਤੁਹਾਨੂੰ ਕਲਰ ਦਿਖਾਣੇ, ਸਾਰੇ ਸਿੰਗਲ ਸਿੰਗਲ ਸੂਟ ਹੋਣਗੇ, ਕੋਈ ਲਾਈਟ ਕਲਰ ਦੇ ਵਿੱਚ, ਕੋਈ ਡਾਰਕ। ਇਹ ਦੇਖੋ ਕਾਫੀ ਕਲਰ ਦੇ ਵਿੱਚ ਕਿੰਨਾ ਸੋਹਣਾ ਸੂਟ ਹੈ, ਡਾਰਕ ਕਾਫੀ ਕਲਰ ਹੈ ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ, ਸਰਦਾਰੀ ਪ੍ਰਿੰਟ ਰਹਿਣਗੇ ਸਾਰੇ। ਕਲਰ ਦੇਖੋ ਸੂਟ ਦਾ, ਬਹੁਤ ਪਿਆਰਾ ਕਲਰ ਹੈ। ਨੈਕ ਬੜੀ ਪਿਆਰੀ ਬਣੀ ਹੈ ਲੇਸਿਸ ਦੀ ਡਿਜ਼ਾਈਨਿੰਗ ਦੇ ਨਾਲ, ਸੈਂਟਰ ਪੈਨਲ ਡਿਜ਼ਾਈਨ ਤੇ ਘੇਰੇ ਤੇ ਦੇਖੋ ਕਿੰਨੀ ਪਿਆਰੀ ਲੇਸ ਹੈ।
ਇਹ ਬੈਕ ਤੇ ਲੇਸ ਦਿੱਤੀ ਹੋਈ ਹੈ, ਇਹ ਬਾਜੂ ਦੇ ਲਈ ਹੈ ਜੀ। ਤੁਸੀਂ ਬਾਜੂ ਤੇ ਲਗਾਣੀ ਹੈ, ਬਾਜੂ ਤੇ ਲਗਾ ਸਕਦੇ ਹੋ ਜਾਂ ਫਿਰ ਬੈਕ ਪੱਲੇ ਤੇ ਵੀ ਰੱਖ ਸਕਦੇ ਹੋ। ਵੈਸੇ ਤਾਂ ਬਾਜੂ ਦੇ ਲਈ ਹੁੰਦੀ ਹੈ ਜੀ, ਪਿੱਛੇ ਲੇਸ ਦਿੱਤੀ ਹੁੰਦੀ ਹੈ ਜਿਹੜੀ। ਬਿਲਕੁਲ ਵੀ ਕੋਈ ਪਾਈਪਿੰਗ ਤੇ ਲੈ ਕੇ ਕੁਝ ਵੀ ਡਿਜ਼ਾਈਨਿੰਗ ਦੀ ਲੋੜ ਨਹੀਂ ਹੈਗੀ ਇਹਨਾਂ ਸੂਟਾਂ ਨੂੰ। ਤੇ ਇਹ ਆ ਗਈ ਬਾਟਮ ਨਾਲ ਚਿਕਨ ਵਰਕ ਦੇ ਵਿੱਚ, ਬੜਾ ਸੋਹਣਾ ਅੰਬੀ ਵਾਲਾ ਡਿਜ਼ਾਈਨ। ਬਾਟਮ ਦੇ ਵੀ ਡਿਜ਼ਾਈਨਿੰਗ ਅਲੱਗ-ਅਲੱਗ ਰਹੂਗੀ ਸੂਟਾਂ ਦੀ। ਤੇ ਨਾਲ ਹੈਗਾ ਬੜਾ ਹੀ ਪਿਆਰਾ ਆਫ ਵਾਈਟ ਦੁਪੱਟਾ, ਬਹੁਤ ਸੋਹਣੇ ਵਰਕ ਦੇ ਨਾਲ। ਦੇਖੋ, ਸਾਰੇ ਦੁਪੱਟੇ 'ਚ ਬੜਾ ਸੋਹਣਾ ਵਰਕ ਹੈ। ਪੂਰਾ ਢਾਈ ਮੀਟਰ ਦਾ ਦੁਪੱਟਾ ਸੂਟ ਦੇ ਨਾਲ ਪੱਟੀ ਲਗਾ ਕੇ, ਤੇ ਬਹੁਤ ਸੋਹਣੀ ਲੇਸ ਲੱਗੀ ਹੈ ਜੀ ਦੁਪੱਟੇ ਤੇ। ਇਹ ਲੁੱਕ ਆ ਜਾਣੀ। ਦੇਖੋ, ਸੂਟ ਦੀ ਡਿਜ਼ਾਈਨਿੰਗ ਕਿੰਨੀ ਪਿਆਰੀ ਹੈ, ਕਲਰ ਬਹੁਤ ਸੋਹਣਾ। ਸਤਾਈ ਸੌ ਪ੍ਰਾਈਸ ਹੈ ਜੀ, ਸਤਾਈ ਸੌ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਇਹਦੇ ਵਿੱਚ ਆਪਾਂ ਸਾਰੇ ਤਰ੍ਹਾਂ ਦੇ ਸੂਟ ਦਿਖਾਵਾਂਗੇ ਤੁਹਾਨੂੰ, ਲਾਈਟ, ਡਾਰਕ, ਹਰ ਇੱਕ ਤਰ੍ਹਾਂ ਦੇ ਸੂਟ। ਨੈਕਸਟ ਆ ਗਿਆ ਬੜਾ ਸੋਹਣਾ ਲਾਈਟ ਗ੍ਰੇ ਕਲਰ, ਅੰਬੀ ਵਾਲਾ ਪ੍ਰਿੰਟ, ਸਦਾ ਬਹਾਰ ਬਹੁਤ ਸੋਹਣੇ ਰਹਿੰਦੇ ਆ ਜੀ। ਅੰਬੀ ਵਾਲਾ ਪ੍ਰਿੰਟ ਤਾਂ ਹਮੇਸ਼ਾ ਸਭ ਤੋਂ ਪਹਿਲਾਂ ਸੇਲ ਹੋ ਜਾਂਦਾ। ਪੂਰੇ ਸਰਦਾਰੀ ਪ੍ਰਿੰਟ ਹੈ ਜੀ ਅੱਜ ਦੇ। ਕਲਰ ਦੇਖੋ, ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਲੈ ਸਕਦੇ ਹੋ। ਲਾਈਟ ਕਲਰ ਪਸੰਦ ਹੈ, ਲਾਈਟ ਕਲਰ, ਡਾਰਕ, ਹਰ ਇੱਕ ਤਰ੍ਹਾਂ ਦੇ ਸੂਟ ਹੈ ਤੁਹਾਡੇ ਲਈ ਅੱਜ। ਨੈਕ ਤੇ ਬੜੀ ਪਿਆਰੀ ਡਿਜ਼ਾਈਨਿੰਗ ਹੈ, ਘੇਰੇ ਤੇ ਲੇਸਿਸ ਦੀ ਡਿਜ਼ਾਈਨਿੰਗ ਹੈ ਜੀ। ਇਹ ਬਾਜੂ ਦੇ ਲਈ ਲੇਸ ਦਿੱਤੀ ਹੋਈ ਹੈ ਬੈਕ ਸਾਈਡ। ਇਹ ਬਾਟਮ ਆ ਗਈ ਚਿਕਨ ਵਰਕ ਦੇ ਵਿੱਚ ਤੇ ਬੜਾ ਹੀ ਪਿਆਰਾ ਮਲਮਲ ਕਾਟਨ ਦਾ ਦੁਪੱਟਾ, ਪੂਰੇ ਦੁਪੱਟੇ 'ਚ ਵਰਕ, ਬਹੁਤ ਸੋਹਣਾ ਵਰਕ ਦੁਪੱਟੇ 'ਚ, ਫੋਰ ਸਾਈਡ ਪੱਟੀ ਲੱਗੀ ਹੈ ਤੇ ਲੇਸ ਲੱਗੀ ਹੈ। ਬੜੇ ਪਿਆਰੇ ਸੂਟ ਹੈਗੇ। ਇਹ ਲੁੱਕ ਆ ਜਾਣੀ ਜੀ ਸੂਟ ਸਤਾਈ ਸੌ ਪ੍ਰਾਈਸ ਦੇ ਨਾਲ, ਸਤਾਈ ਸੌ ਪ੍ਰਾਈਸ ਹੈ ਜੀ। ਨੈਕਸਟ ਆ ਗਿਆ ਬੜਾ ਸੋਹਣਾ ਗ੍ਰੀਨ ਕਲਰ ਦੇ ਵਿੱਚ। ਪ੍ਰਿੰਟ ਸਾਰੇ ਸੂਟਾਂ ਦੇ ਅਲੱਗ-ਅਲੱਗ ਹੈ ਜੀ, ਤੇ ਜਿਹੜੀਆਂ ਬਾਟਮਸ ਹੈ ਇਹਨਾਂ ਦੇ ਵੀ ਸਾਰਿਆਂ ਦੇ ਡਿਜ਼ਾਈਨ ਅਲੱਗ-ਅਲੱਗ ਹੈ। ਜੇ ਦੋ ਸੂਟ ਵੀ ਲੈਣੇ ਆ ਤੁਸੀਂ, ਡਿਜ਼ਾਈਨਿੰਗ ਸਭ ਦੇ ਅਲੱਗ-ਅਲੱਗ ਹੈ ਜੀ। ਸੂਟਾਂ ਦੇ ਪ੍ਰਿੰਟ ਵੀ ਅਲੱਗ-ਅਲੱਗ ਹੈ। ਬੜਾ ਸੋਹਣਾ ਦੇਖੋ ਗ੍ਰੀਨ ਕਲਰ ਹੈ, ਉਵੇਂ ਨੈਕ ਬਣੀ ਹੈ, ਲੇਸਿਸ ਦੀ ਡਿਜ਼ਾਈਨਿੰਗ, ਇਹਦਾ ਲੇਸ ਦਾ ਡਿਜ਼ਾਈਨ ਦੇਖੋ ਕਿੰਨਾ ਪਿਆਰਾ, ਤੇ ਘੇਰੇ ਤੇ ਦੇਖੋ ਕਿੰਨਾ ਸੋਹਣਾ। ਤੇ ਬਾਜੂ ਬਾਜੂ ਦੇ ਲਈ ਲੇਸ ਦਿੱਤੀ ਹੋਈ ਹੈ ਬੈਕ ਸਾਈਡ, ਪ੍ਰਿੰਟ ਹੀ ਬਹੁਤ ਪਿਆਰਾ।
ਇਹ ਬਾਟਮ ਤੇ ਆ ਚਿਕਨ ਵਰਕ ਹੋਇਆ ਬਾਟਮ ਤੇ, ਸਾਰੇ ਦੁਪੱਟੇ ਤੇ ਵਰਕ ਹੈ ਤੇ ਸੂਟ ਨਾਲ ਦੀ ਪੱਟੀ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਦੁਪੱਟੇ ਪੂਰੇ ਖੁੱਲੇ ਸ਼ਾਨਦਾਰ ਦੁਪੱਟੇ, ਜਿਵੇਂ ਬੁੱਕਲ ਮਾਰ ਕੇ ਲੈਣਾ ਹੁੰਦਾ, ਬਹੁਤ ਸੋਹਣਾ ਦੁਪੱਟਾ ਹੈ। ਇਹ ਲੁੱਕ ਆ ਗਿਆ, ਸਤਾਈ ਸੌ ਪ੍ਰਾਈਸ ਹੈ ਜੀ। ਨੈਕਸਟ ਸੂਟ ਆ ਗਿਆ, ਬੜਾ ਸੋਹਣਾ ਪਿਆਜੀ ਪਿੰਕ ਜਿਹਾ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਸੂਟ ਦਾ। ਮੇਨ ਗੱਲ ਹੈ, ਸਾਰੇ ਬਾਟਮਸ ਦੀ ਡਿਜ਼ਾਈਨਿੰਗ ਅਲੱਗ-ਅਲੱਗ ਹੈ, ਸਾਰੇ ਸੂਟ ਸਿੰਗਲ ਸਿੰਗਲ ਹੈ। ਪ੍ਰਿੰਟ ਦੇਖੋ ਇਹ ਸੂਟ ਦਾ ਵੀ ਬੜਾ ਸੋਹਣਾ ਸਰਦਾਰੀ ਪ੍ਰਿੰਟ, ਨੈਕ ਤੇ ਡਿਜ਼ਾਈਨਿੰਗ, ਲੇਸਿਸ ਦੀ ਡਿਜ਼ਾਈਨਿੰਗ, ਘੇਰੇ ਤੇ ਵੀ, ਬਾਜੂ ਦੇ ਲਈ ਵੀ ਬੈਕ ਸਾਈਡ ਲੇਸ ਦਿੱਤੀ ਹੋਈ ਹੈ। ਕੋਈ ਲਾਈਨਿੰਗ ਨਹੀਂ ਲੱਗਣੀ ਕਿਸੇ ਸੂਟ ਨੂੰ। ਚਿਕਨ ਵਰਕ ਦੇ ਵਿੱਚ ਬਾਟਮ ਆਫ ਵਾਈਟ ਕਲਰ ਦੀ ਤੇ ਨਾਲ ਹੈਗਾ ਦੁਪੱਟਾ ਵਿਦ ਵਰਕ, ਬਹੁਤ ਸੋਹਣਾ ਚਿਕਨ ਵਰਕ ਹੋਇਆ ਸਾਰੇ ਦੁਪੱਟੇ ਤੇ, ਤੇ ਸੂਟ ਨਾਲ ਦੀ ਪੱਟੀ ਲਗਾ ਕੇ, ਲੇਸ ਲਗਾ ਕੇ ਪ੍ਰੋਪਰ ਫਿਨਿਸ਼ਿੰਗ ਹੈ। ਇਹ ਲੁੱਕ ਆ ਜਾਣੀ, ਦੇਖੋ ਕਿੰਨਾ ਪਿਆਰਾ ਸੂਟ ਹੈ, ਬਹੁਤ ਸੋਹਣਾ ਸੂਟ, ਸਤਾਈ ਸੌ ਪ੍ਰਾਈਸ ਦੇ ਨਾਲ, ਸਤਾਈ ਸੌ ਪ੍ਰਾਈਸ ਹੈ। ਨੈਕਸਟ ਆ ਗਿਆ, ਬੜਾ ਸੋਹਣਾ ਫਰੋਜ਼ੀ ਜਿਹਾ ਕਲਰ ਹੈ, ਫਰੋਜ਼ੀ ਗ੍ਰੀਨ ਜਿਹਾ ਕਲਰ ਹੈ ਸੂਟ ਦਾ ਤੇ ਪ੍ਰਿੰਟ ਇਹਦਾ ਵੀ ਬੜਾ ਸੋਹਣਾ, ਉਹ ਕਿੰਨਾ ਪਿਆਰਾ ਪ੍ਰਿੰਟ। ਨੈਕ ਤੇ ਡਿਜ਼ਾਈਨ, ਲੇਸਿਸ ਦੀ ਡਿਜ਼ਾਈਨਿੰਗ ਹੈ, ਘੇਰੇ ਤੇ ਵੀ ਲੇਸਿਸ ਦੀ ਡਿਜ਼ਾਈਨਿੰਗ ਹੈ ਤੇ ਬੈਕ ਤੇ ਦਿੱਤੀ ਹੋਈ ਹੈ ਬਾਜੂ ਦੇ ਲਈ ਲੇਸ। ਪ੍ਰਿੰਟ ਇੱਕ ਤੋਂ ਇੱਕ ਸੋਹਣੇ ਪ੍ਰਿੰਟ ਹੈ ਜੀ ਸੂਟਾਂ ਦੇ, ਕੋਈ ਲਾਈਨਿੰਗ ਨਹੀਂ ਲੱਗਣੀ ਹੈਗੀ। ਤੇ ਨਾਲ ਚਿਕਨ ਵਰਕ ਦੇ ਵਿੱਚ ਬਾਟਮ, ਦੁਪੱਟਾ, ਦੁਪੱਟੇ ਤੇ ਵੀ ਸਾਰੇ ਤੇ ਵਰਕ ਹੈ ਜੀ, ਬਹੁਤ ਸੋਹਣਾ ਚਿਕਨ ਵਰਕ ਹੋਇਆ ਸਾਰੇ ਦੁਪੱਟੇ ਤੇ, ਤੇ ਸੂਟ ਦੇ ਨਾਲ ਦੀ ਪੱਟੀ ਲਗਾ ਕੇ, ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ। ਇਹ ਡਿਜ਼ਾਈਨਿੰਗ ਆ ਜਾਣੀ ਜੀ, ਦੇਖੋ ਕਿੰਨੀ ਪਿਆਰੀ ਲੁੱਕ ਹੈ ਸੂਟ ਦੀ। ਸਤਾਈ ਸੌ ਪ੍ਰਾਈਸ ਦੇ ਨਾਲ ਮੈਂ ਤੁਹਾਨੂੰ ਸੂਟ ਦਿਖਾਇਆ, ਸਤਾਈ ਸੌ ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬਾਟਮ ਵਰਕ ਦੇ ਵਿੱਚ ਰਹੂਗਾ, ਦੇਖੋ ਕਿੰਨਾ ਪਿਆਰਾ ਮਸਟਰਡ ਕਲਰ ਦੇ ਵਿੱਚ ਹੈ ਤੇ ਕਾਟਨ ਬਹੁਤ ਜ਼ਿਆਦਾ ਫਾਈਨ ਹੈ ਜੀ ਅੱਜ ਦੇ ਸੂਟਾਂ ਦੀ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਤੇ ਸਾਰੇ ਹੈਗੇ ਆ ਡਿਜ਼ਾਈਨਰ ਸੂਟ। ਇਹ ਦੇਖੋ ਇਹਦੇ ਤੇ ਵੀ ਕਿੰਨੀ ਪਿਆਰੀ ਲੇਸਿਸ ਦੀ ਡਿਜ਼ਾਈਨਿੰਗ ਕੀਤੀ ਹੋਈ ਹੈ, ਦੇਖੋ ਸੈਂਟਰ ਪੈਨਲ ਡਿਜ਼ਾਈਨ ਦੇ ਨਾਲ ਡਬਲ ਲੇਸ ਲਗਾ ਕੇ ਡਿਜ਼ਾਈਨਿੰਗ, ਤੇ ਘੇਰੇ ਤੇ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਪਿਆਰੀ ਡਿਜ਼ਾਈਨਿੰਗ ਦਿੱਤੀ ਹੋਈ ਹੈ, ਬਾਟਮ ਦੇ ਨਾਲ ਦਾ ਪੀਸ ਲਗਾ ਕੇ ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ। ਇਹ ਰਾਖੀ ਬ੍ਰਾਂਡ ਦਾ ਸੂਟ ਹੈ ਜੀ ਇਹ ਵਾਲਾ, ਕਾਟਨ ਤੋਂ ਹੀ ਪਤਾ ਚੱਲ ਜਾਂਦਾ ਵੀ ਬਹੁਤ ਪਿਆਰੀ ਕਾਟਨ ਹੈ ਜੀ ਇਹ ਸੂਟ ਦੀ। ਤੇ ਨਾਲ ਹੈਗੀ ਹੈ ਬਾਟਮ, ਤੇ ਬਾਟਮ ਤੇ ਵੀ ਵਰਕ ਹੈ।
ਇਹਦੀ ਤੈਅ ਇੱਕ ਮਿੰਟ ਠੀਕ ਕਰਾ ਕੇ ਦਿਖਾਉਂਦੇ ਜੀ ਤੁਹਾਨੂੰ, ਕਿਉਂਕਿ ਐਗਜ਼ੈਕਟ ਪਤਾ ਚੱਲ ਜਾਂਦਾ ਵੀ ਕਿਵੇਂ ਦੀ ਡਿਜ਼ਾਈਨਿੰਗ ਹੈ ਸੂਟ ਦੀ, ਕਿ ਘਰ ਬੈਠੇ ਤੁਸੀਂ ਲੈਣਾ ਹੁੰਦਾ ਜੀ ਸੂਟ, ਫਿਰ ਮੇਰੇ ਅਕੋਰਡਿੰਗ ਮੈਨੂੰ ਹੁੰਦਾ ਵੀ ਸਾਰਾ ਪਤਾ ਲੱਗਣਾ ਚਾਹੀਦਾ ਵੀ ਕਿਵੇਂ ਦੀ ਡਿਜ਼ਾਈਨਿੰਗ ਹੈ ਜੀ ਬਾਟਮ ਤੇ। ਇਹ ਬਾਟਮ ਤੇ ਹੈ ਜੀ ਸਾਰੀ ਡਿਜ਼ਾਈਨਿੰਗ, ਦੇਖੋ ਇਹ ਨੀਚੇ ਆ ਜਾਣੀ ਹੈ ਸਾਰਾ ਇਹ ਲੇਸਿਸ ਦੀ ਡਿਜ਼ਾਈਨਿੰਗ ਤੇ ਬੜਾ ਪਿਆਰਾ ਪੈਚ ਵਰਕ ਹੋਇਆ ਬਾਟਮ ਤੇ। ਇਹ ਬਾਟਮ ਆ ਗਈ ਬਹੁਤ ਪਿਆਰੀ ਡਿਜ਼ਾਈਨਿੰਗ ਦੇ ਨਾਲ, ਤੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ, ਬਰੀਕ ਲੇਸ ਦੇ ਨਾਲ ਫਿਨਿਸ਼ਿੰਗ ਹੈ ਜੀ ਦੁਪੱਟੇ ਦੀ। ਰਾਖੀ ਬ੍ਰਾਂਡ ਦਾ ਸੂਟ ਹੈ, ਮਸਟਰਡ ਕਲਰ ਦੇ ਵਿੱਚ। ਪ੍ਰਿੰਟ ਦੇਖੋ ਦੁਪੱਟੇ ਦਾ ਕਿੰਨਾ ਪਿਆਰਾ ਹੈ, ਬਹੁਤ ਪਿਆਰਾ ਦੁਪੱਟਾ ਤੇ ਬਰੀਕ ਸੂਟ ਦੇ ਨਾਲ ਦੀ ਉਹ ਲੇਸ ਲੱਗੀ ਹੋਈ ਜਿਵੇਂ ਸ਼ਰਟ ਤੇ, ਉਹੀ ਲੇਸ ਦੁਪੱਟੇ ਦੇ ਫੋਰ ਸਾਈਡ ਹੈ। ਬਹੁਤ ਪਿਆਰੀ ਲੁੱਕ ਦੇ ਵਿੱਚ ਸੂਟ ਹੈ ਜੀ। ਸਤਾਈ ਸੌ ਪ੍ਰਾਈਸ ਹੈ, ਸਤਾਈ ਸੌ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਤੇ ਨੈਕਸਟ ਆ ਗਿਆ ਆਪਣਾ ਇਹ ਸੂਟ, ਇਹਦੇ ਨਾਲ ਦਾ ਹੀ ਹੈ ਜੀ, ਇਹ ਗਾਜਰੀ ਕਲਰ ਦੇ ਵਿੱਚ ਹੈ। ਸਾਰੀ ਡਿਜ਼ਾਈਨਿੰਗ ਹੋਈ ਵੀ ਹੈ ਇਹਨਾਂ ਸੂਟਾਂ ਤੇ, ਕੋਈ ਵੀ ਡਿਜ਼ਾਈਨਿੰਗ ਆਪ ਕਰਨ ਦੀ ਲੋੜ ਨਹੀਂ ਹੈਗੀ, ਬਸ ਸਟਿਚ ਕਰਾ ਕੇ ਵੀਅਰ ਕਰਨਾ, ਕੋਈ ਲਾਈਨਿੰਗ ਨਹੀਂ ਲੱਗਣੀ ਸੂਟਾਂ ਨੂੰ, ਵਿਦਆਊਟ ਲਾਈਨਿੰਗ ਬਣਨਗੇ। ਸੈਂਟਰ ਪੈਨਲ ਡਿਜ਼ਾਈਨ ਦੇ ਨਾਲ ਬੜੀ ਸੋਹਣੀ ਕਲੀਆਂ ਪਾ ਕੇ ਘੇਰੇ ਤੇ ਡਿਜ਼ਾਈਨਿੰਗ ਹੈ ਪ੍ਰੋਪਰ। ਬਹੁਤ ਪਿਆਰਾ ਗਾਜਰੀ ਕਲਰ ਦੇ ਵਿੱਚ ਸੂਟ, ਇਹ ਬਾਟਮ ਤੇ ਵਰਕ ਆ ਜਾਣਾ ਜੀ, ਨਾਲ ਲੇਸਿਸ ਦੀ ਵੀ ਡਿਜ਼ਾਈਨਿੰਗ ਹੈ ਤੇ ਬਹੁਤ ਪਿਆਰਾ ਪੈਚ ਵਰਕ ਹੋਇਆ ਤੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ ਲੇਸ ਦੀ ਫਿਨਿਸ਼ਿੰਗ ਦੇ ਨਾਲ। ਦੁਪੱਟਾ ਬਹੁਤ ਜ਼ਿਆਦਾ ਸੌਫਟ ਦੇ ਵਿੱਚ ਹੈ, ਬਹੁਤ ਸੋਹਣਾ ਸੂਟ ਹੈ। ਇਹ ਲੁੱਕ ਆ ਜਾਣੀ। ਸਤਾਈ ਸੌ ਪ੍ਰਾਈਸ ਹੈ ਜੀ, ਸਤਾਈ ਸੌ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਨੈਕਸਟ ਡਿਜ਼ਾਈਨ ਦਿਖਾਉਂਦੇ ਆ ਤੁਹਾਨੂੰ। ਬੜੀ ਪਿਆਰੀ ਲੇਸਿਸ ਦੀ ਡਿਜ਼ਾਈਨਿੰਗ ਦੇ ਨਾਲ ਰਹਿਣਗੇ ਸੂਟ। ਪ੍ਰਿੰਟ ਦੇਖੋ ਸੂਟ ਦਾ ਕਿੰਨਾ ਪਿਆਰਾ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਬਣਨਗੇ। ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ ਜੀ, ਕੋਈ ਬਾਜੂ ਤੇ ਜੋੜ ਨਹੀਂ ਆਣਾ ਹੈਗਾ। ਤੇ ਡਿਜ਼ਾਈਨਿੰਗ ਦੇਖੋ ਸੂਟ ਦੀ, ਤੇ ਵੈਸੇ ਆਪਾਂ ਸਟਿਚ ਕਰਾਉਣ ਚਲੇ ਜਾਈਏ ਇੰਨੀ ਡਿਜ਼ਾਈਨਿੰਗ ਆਪਾਂ ਕਹਿ ਦਈਏ ਬਹੁਤ ਜ਼ਿਆਦਾ ਸਟਿਚਿੰਗ ਪੈ ਜਾਂਦੀ ਹੈ। ਇਹ ਦੇਖੋ ਕਲੀਆਂ ਵੀ ਪਈਆਂ ਹੋਈਆਂ ਤੇ ਸਾਰਾ ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈ ਸੂਟ ਤੇ। ਤੇ ਫੈਬਰਿਕ ਬਹੁਤ ਜ਼ਿਆਦਾ ਫਾਈਨ ਦੇ ਵਿੱਚ ਹੈ ਜੀ, ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ, ਕੋਈ ਲਾਈਨਿੰਗ ਨਹੀਂ ਲੱਗਣੀ ਹੈਗੀ। ਇਹ ਦੇਖੋ ਪੂਰੀ ਡਿਜ਼ਾਈਨਿੰਗ ਘੇਰੇ ਤੇ ਵੀ ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਮਿਹਨਤ ਹੈ ਜੀ, ਇਹ ਸਾਰੀ ਡਿਜ਼ਾਈਨਿੰਗ ਕੀਤੀ ਹੋਈ ਹੈ ਸ਼ਰਟ ਤੇ ਉੱਪਰ ਤੋਂ ਲੈ ਕੇ, ਦੇਖ ਸਕਦੇ ਹੋ ਤੁਸੀਂ। ਦੇਖੋ ਪੂਰਾ ਬੜਾ ਸੋਹਣਾ ਕੁੜਤਾ ਸਟਾਈਲ ਦੇ ਵਿੱਚ ਇਹ ਸੂਟ ਰੈਡੀ ਕਰ ਸਕਦੇ ਹਾਂ ਆਪਾਂ ਸਟਿਚ ਕਰਾ ਕੇ, ਕਿਉਂਕਿ ਇਹਨੂੰ ਕੁਝ ਵੀ ਕਰਨ ਦੀ ਲੋੜ ਨਹੀਂ ਹੈਗੀ। ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ, ਦੇਖੋ ਇਹ ਬਾਜੂ ਤੇ ਆ ਜਾਣੀ ਹੈ ਬਰੀਕ ਲੇਸ, ਕੋਈ ਲੇਸ ਲਗਾਉਣ ਦੀ ਲੋੜ ਨਹੀਂ ਹੈਗੀ ਬਾਜੂ ਤੇ, ਬਾਜੂ ਤੇ ਵੀ ਲੇਸ ਦਿੱਤੀ ਹੋਈ ਹੈ। ਇਹ ਆ ਗਈ ਆਪਣੀ ਸ਼ਰਟ, ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ। ਨਾਲ ਕਰੀਮ ਰੰਗ ਦੀ ਉਹ ਬਾਟਮ ਹੈ, ਆਫ ਵਾਈਟ ਕਲਰ the bottom ਤੇ ਨਾਲ ਹੈਗਾ ਦੁਪੱਟਾ। ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ ਦੁਪੱਟੇ ਦਾ ਵੀ। ਸਾਰਾ ਸੂਟ ਦੇ ਨਾਲ ਦਾ, ਸ਼ਰਟ ਦੇ ਨਾਲ ਦਾ ਦੇਖੋ ਪੈਚ ਲਗਾ ਲਗਾ ਕੇ ਲੇਸਿਸ ਦੀ ਡਿਜ਼ਾਈਨਿੰਗ ਹੈ। ਬੜਾ ਪਿਆਰਾ ਡਿਜ਼ਾਈਨਰ ਸੂਟ ਹੈ ਇਹ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਇਹ ਡਿਜ਼ਾਈਨ ਆ ਜਾਣਾ, ਦੇਖੋ ਕਿੰਨੀ ਪਿਆਰੀ ਡਿਜ਼ਾਈਨਿੰਗ ਦੇ ਵਿੱਚ ਇਹ ਸੂਟ ਆਪਣਾ। ਇਹ ਲੁੱਕ ਆ ਜਾਣੀ। ਤਿੰਨ ਹਜ਼ਾਰ ਪ੍ਰਾਈਸ ਹੈ ਜੀ, ਤਿੰਨ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਹੁਣ ਤੁਹਾਨੂੰ ਲੇਸਿਸ ਦੀ ਡਿਜ਼ਾਈਨਿੰਗ ਵਾਲੀ ਦਿਖਾਵਾਂਗੇ ਸੂਟ। ਨੈਕਸਟ ਆ ਗਿਆ ਮਜੰਟਾ ਕਲਰ ਦੇ ਵਿੱਚ, ਆਫ ਵਾਈਟ ਬਾਟਮ ਰਹਿਣੀ ਹੈ ਤੇ ਬਹੁਤ ਫਾਈਨ ਫੈਬਰਿਕ ਦੇ ਵਿੱਚ, ਬਹੁਤ ਹੀ ਸੌਫਟ ਫੈਬਰਿਕ ਦੇ ਵਿੱਚ ਹੈਗੇ ਸੂਟ। ਤੇ ਕਲਰ ਦੇਖੋ ਸੂਟ ਦਾ ਕਿੰਨਾ ਪਿਆਰਾ ਤੇ ਲੇਸਿਸ ਦੀ ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਕੀਤੀ ਹੋਈ ਪਿਆਰੀ। ਸਾਰੀ ਲੇਸਿਸ ਦੀ ਡਿਜ਼ਾਈਨਿੰਗ ਹੈ ਸਾਰੀ ਤੇ ਘੇਰੇ ਤੇ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਲੇਸਿਸ ਦੀ ਡਿਜ਼ਾਈਨਿੰਗ ਹੈ। ਮਜੰਟਾ ਕਲਰ ਦੇ ਵਿੱਚ ਹੈ ਤੇ ਬਾਜ਼ੂ ਤੇ ਵੀ ਇਹਦੇ ਡਬਲ ਲੇਸ ਲੱਗੀ ਹੋਈ ਹੈ। ਦੇਖੋ ਬਾਜ਼ੂ ਬੜੀ ਸੋਹਣੀ ਬਣੀ ਹੈ। ਇਹ ਅਲੱਗ ਤੋਂ ਦਿੱਤੀਆਂ ਹੋਈਆਂ ਸਲੀਵਸ, ਕੋਈ ਜੋੜ ਨਹੀਂ ਆਉਣਾ ਹੈਗਾ। ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ, ਜਿਵੇਂ ਮਰਜ਼ੀ ਆਪਾਂ ਸੂਟ ਰੈਡੀ ਕਰ ਸਕਦੇ ਹਾਂ ਜੀ। ਬਾਜੂ ਤੇ ਵੀ ਪੂਰੀ ਡਿਜ਼ਾਈਨਿੰਗ ਹੈ, ਆਫ ਵਾਈਟ ਕਲਰ the bottom ਤੇ ਬੜਾ ਸੋਹਣਾ ਇਸਦਾ ਦੁਪੱਟਾ। ਦੁਪੱਟੇ ਤੇ ਮਿਹਨਤ ਦੇਖੋ ਸਾਰੀ ਲੇਸਿਸ ਦੀ ਡਿਜ਼ਾਈਨਿੰਗ ਦੀ। ਇਹ ਦੇਖੋ, ਬਹੁਤ ਪਿਆਰਾ ਦੁਪੱਟਾ ਹੈ ਬੜੇ, ਬਹੁਤ ਸੋਹਣਾ ਸੂਟ ਹੈ। ਤਿੰਨ ਹਜ਼ਾਰ ਪ੍ਰਾਈਸ ਦੇ ਨਾਲ, ਤਿੰਨ ਹਜ਼ਾਰ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਇਹਦੇ ਵਿੱਚ ਹੈਗਾ ਆਪਣੇ ਕੋਲ ਇੱਕ ਹੋਰ ਕਲਰ ਬਲੈਕ, ਸੇਮ ਦੇ ਵਿੱਚ ਬਲੈਕ ਕਲਰ ਹੈ, ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਇਹ ਦੇਖੋ ਕਿੰਨਾ ਪਿਆਰਾ ਕਲਰ ਕੰਬੀਨੇਸ਼ਨ, ਉਵੇਂ ਘੇਰੇ ਤੇ ਡਿਜ਼ਾਈਨਿੰਗ ਹੈ ਪਿਆਰੀ, ਅਲੱਗ ਤੋਂ ਸਲੀਵਸ ਹੈ ਜੀ ਤੇ ਨਾਲ ਕਰੀਮ ਰੰਗ ਦੀ ਬਾਟਮ ਤੇ ਪੂਰਾ ਡਿਜ਼ਾਈਨਰ ਦੁਪੱਟਾ। ਇਹ ਲੁੱਕ ਆ ਜਾਣੀ, ਦੇਖੋ ਕਿੰਨਾ ਪਿਆਰਾ ਸੂਟ ਬਲੈਕ ਕਲਰ ਦੇ ਵਿੱਚ। ਇਹ ਲੁੱਕ ਆ ਜਾਣੀ ਜੀ। ਤਿੰਨ ਹਜ਼ਾਰ ਪ੍ਰਾਈਸ ਹੈ, ਤਿੰਨ ਹਜ਼ਾਰ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਨੈਕਸਟ ਡਿਜ਼ਾਈਨ ਆ ਗਿਆ ਬੜਾ ਪਿਆਰਾ ਕਲਰਫੁਲ, ਇਸ ਤੋਂ ਵੀ ਜ਼ਿਆਦਾ ਲੇਸਿਸ ਦੀ ਡਿਜ਼ਾਈਨਿੰਗ ਹੈ ਜੀ ਇਹਨਾਂ ਸੂਟਾਂ ਤੇ। ਜਿਹੜਾ ਹੁਣ ਸੂਟ ਦਿਖਾਵਾਂਗੇ, ਇਹ ਦੇਖੋ ਕਿੰਨਾ ਪਿਆਰਾ ਸੂਟ ਹੈ। ਸਾਰੇ ਸੂਟਾਂ ਦੇ ਨਾਲ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ, ਕੋਈ ਜੋੜ ਨਹੀਂ ਆਣਾ ਹੈਗਾ ਸੂਟ ਤੇ। ਸਾਰੇ ਸੂਟਾਂ ਨਾਲ ਅਲੱਗ ਤੋਂ ਸਲੀਵਸ ਹੈ ਜੀ। ਦੇਖੋ ਡਿਜ਼ਾਈਨਿੰਗ ਕਿੰਨੀ ਪਿਆਰੀ ਹੈ, ਸੈਂਟਰ ਕਲੀ ਕਲੀ ਦੇ ਵਿੱਚ ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈ।
ਤੇ ਘੇਰੇ ਤੇ ਵੀ ਬਹੁਤ ਪਿਆਰੀ ਡਿਜ਼ਾਈਨਿੰਗ ਹੈ। ਇਹ ਘੇਰਾ ਆ ਜਾਣਾ ਬਹੁਤ ਸੋਹਣੀ ਡਿਜ਼ਾਈਨਿੰਗ ਦੇ ਨਾਲ। ਇਹ ਉੱਪਰ ਤੋਂ ਲੈ ਕੇ ਕੁਝ ਵੀ ਕਰਨ ਦੀ ਲੋੜ ਨਹੀਂ ਹੈਗੀ, ਕੋਈ ਲਾਈਨਿੰਗ ਨਹੀਂ ਲੱਗਣੀ। ਬਾਜੂ ਤੇ ਵੀ ਲੇਸ ਦੇਖੋ, ਡਬਲ ਲੇਸ ਦਿੱਤੀ ਹੋਈ ਹੈ ਬਾਜੂ ਤੇ। ਇਹ ਬਾਜੂ ਆ ਜਾਣੀ ਹੈ ਅਲੱਗ ਤੋਂ। ਬਾਜੂ ਦਾ ਕੱਪੜਾ ਵੀ ਕਾਫੀ ਜ਼ਿਆਦਾ ਦਿੱਤਾ ਹੋਇਆ, ਤਿੰਨ ਮੀਟਰ ਦੇ ਕਰੀਬ ਸ਼ਰਟ ਹੈ, ਕਿਉਂਕਿ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਦੇਖੋ, ਇਹ ਸਾਰਾ ਸਲੀਵਸ ਦਾ ਕੱਪੜਾ ਜਿਹੜਾ ਸਾਈਡ ਤੇ ਦਿੱਤਾ ਹੋਇਆ ਇਹ ਸਾਰਾ। ਇਹ ਆ ਗਈ ਆਪਣੀ ਸ਼ਰਟ ਤੇ ਨਾਲ ਕਰੀਮ ਰੰਗ ਦੀ ਬਾਟਮ ਹੈ ਜੀ ਨਾਲ। ਤੇ ਦੁਪੱਟਾ ਦਿਖਾਉਂਦੇ ਹਾਂ ਹੁਣ ਤੁਹਾਨੂੰ, ਬਹੁਤ ਜ਼ਿਆਦਾ ਸ਼ਾਨਦਾਰ ਦੁਪੱਟਾ। ਦੁਪੱਟੇ ਤੇ ਬੜਾ ਸੋਹਣਾ ਮਿਰਰ ਵਰਕ ਹੋਇਆ ਫੋਰ ਸਾਈਡ। ਦੇਖੋ ਕਿੰਨਾ ਪਿਆਰਾ ਵਰਕ ਹੋਇਆ ਫੋਰ ਸਾਈਡ ਇਹ ਸਾਰਾ। ਵਿੱਚ ਵੀ ਸਾਰੇ ਦੁਪੱਟੇ ਦੇ ਵਿੱਚ ਵਰਕ ਹੈ ਤੇ ਪੱਲਿਆਂ ਤੇ ਡਿਜ਼ਾਈਨਿੰਗ ਦੇਖੋ ਦੁਪੱਟੇ ਦੇ। ਬਹੁਤ ਪਿਆਰਾ ਦੁਪੱਟਾ ਰੈਡੀ ਹੋਇਆ ਹੋਇਆ ਇਹ। ਇਹ ਦੇਖੋ ਕਿੰਨੀ ਪਿਆਰੀ ਡਿਜ਼ਾਈਨਿੰਗ ਦੇ ਨਾਲ ਬੜੇ ਸੋਹਣੇ ਲੱਗਦੇ ਆ ਵੀਅਰ ਕੀਤੇ ਹੋਏ ਐਵੇਂ ਦੇ ਸੂਟ। ਬੱਤੀ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਬੱਤੀ ਸੌ ਪ੍ਰਾਈਸ ਦੇ ਨਾਲ। ਐਵੇਂ ਦੀ ਡਿਜ਼ਾਈਨਿੰਗ ਦੇ ਵਿੱਚ ਇੱਕ ਸੂਟ ਹੋਰ ਹੈ ਆਪਣੇ ਕੋਲ ਸੇਮ ਦੇ ਵਿੱਚ, ਬਸ ਕਲਰ ਅਲੱਗ ਹੈ ਜੀ ਸੂਟ ਦਾ। ਬਾਟਮ ਕਰੀਮ ਹੀ ਰਹਿਣੀ ਹੈ, ਸੈਂਟਰ ਕਲੀ ਦੇ ਡਿਜ਼ਾਈਨ ਦੇ ਵਿੱਚ। ਅਲੱਗ ਤੋਂ ਸਲੀਵਸ ਹੈ ਜੀ ਸੂਟ ਦੀਆਂ, ਜਿੰਨਾ ਮਰਜ਼ੀ ਖੁੱਲਾ ਕੱਪੜਾ ਤੇ ਸੈਂਟਰ ਪੈਨਲ ਡਿਜ਼ਾਈਨ ਦੇ ਨਾਲ। ਘੇਰੇ ਤੇ ਦੇਖੋ ਕਿੰਨੀ ਪਿਆਰੀ ਡਿਜ਼ਾਈਨਿੰਗ ਹੈ। ਇਹ ਸਾਰੀ ਡਿਜ਼ਾਈਨਿੰਗ ਘੇਰੇ ਤੇ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਬਣਨਗੇ ਸੂਟ। ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ ਡਬਲ ਲੇਸ ਦੇ ਨਾਲ। ਇਹ ਆ ਗਈ ਇਸ ਦੀ ਬਾਟਮ, ਕਰੀਮ ਰੰਗ ਦੇ ਵਿੱਚ ਬਾਟਮ ਹੈ ਤੇ ਦੁਪੱਟੇ ਦੇ ਫੋਰ ਸਾਈਡ ਵਰਕ ਵੀ ਹੈ, ਮਿਰਰ ਵਰਕ, ਵਿੱਚ ਵੀ ਸਾਰੇ ਦੁਪੱਟੇ ਦੇ ਵਿੱਚ ਬੂਟੀ ਹੈ ਤੇ ਫੋਰ ਸਾਈਡ ਵੀ ਵੇਲ ਬਣੀ ਹੈ। ਤੇ ਪੱਲਿਆਂ ਤੇ ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈ ਦੁਪੱਟੇ ਦੇ। ਬਹੁਤ ਸੋਹਣੇ ਸੂਟ ਰੈਡੀ ਹੈ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਬਣਨਗੇ। ਬੜੇ ਪਿਆਰੇ ਡਿਜ਼ਾਈਨਰ ਸੂਟ। ਬੱਤੀ ਸੌ ਪ੍ਰਾਈਸ ਹੈ ਜੀ। ਇਹ ਦੋ ਸੂਟ ਮੈਂ ਇੱਕ ਡਿਜ਼ਾਈਨ 'ਚ ਤੁਹਾਨੂੰ ਦਿਖਾਏ ਆ ਬੱਤੀ ਸੌ ਪ੍ਰਾਈਸ ਦੇ ਨਾਲ, ਬੱਤੀ ਸੌ ਪ੍ਰਾਈਸ ਹੈ ਜੀ ਇਹਨਾਂ ਦਾ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.